ਆਗਿਆ ਭਈ ਅਕਾਲ ਕੀ, ਤਹੀ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਜਾਂ ਕਾ ਹਿਰਦਾ ਸ਼ੁੱਧ ਹੈ, ਖੋਜ ਸ਼ਬਦ ਮੇ ਲੇਹ। ਵਾਹਿਗੁਰੂ ਨਾਮ ਜਹਾਜ ਹੈ, ਚੜ੍ਹੇ ਸੋ ਉਤਰੇ ਪਾਰ। ਜੋ ਸ਼ਰਧਾ ਘਰ ਸੇਵੰਦੇ, ਗੁਰੂ ਪਾਰ ਉਤਾਰਨ ਹਾਰ। ਵਾਹਿਗੁਰੂ ਨਾਮ ਜਹਾਜ ਹੈ, ਚੜ੍ਹੇ ਸੋ ਉਤਰੇ ਪਾਰ। ਜੋ ਸ਼ਰਧਾ ਘਰ ਸੇਵੰਦੇ, ਗੁਰੂ ਪਾਰ ਉਤਾਰਨ ਹਾਰ। ਵੇਦ ਪੁਰਾਨ ਸਿਮਰਤ ਸੁਧਾਖਰ, ਕੀਨੇ ਰਾਮ ਨਾਮ ਇਕ ਅੱਖਰ। ਹੇ ਜੀਵ, ਸਭ ਧਰਮ ਗ੍ਰੰਥ, ਸਭੀ ਵੇਦ, ਪੁਰਾਣ, ਸਿਮਰਤੀਆਂ, ਗ੍ਰੰਥ, ਬਾਣੀ ਸਭ ਉਸ ਪ੍ਰਭੂ ਨੂੰ, ਉਸ ਇੱਕ ਰਾਮ ਦੇ ਨਾਮ ਨੂੰ ਗਾ ਰਹੇ ਹਨ। ਹੇ ਜੀਵ, ਤੂੰ ਮਨੁੱਖਾਂ ਨੂੰ ਛੱਡ, ਕੇਵਲ ਉਸ ਪ੍ਰਭੂ ਪ੍ਰਕਾਸ਼ ਰੂਪ, ਆਨੰਦ ਸਰੂਪ, ਜੋਤ ਸਰੂਪ, ਨਾਦ ਸਰੂਪ, ਸ਼ਬਦ ਸਰੂਪ ਨੂੰ ਹੀ ਪੂਜ, ਉਸ ਨੂੰ ਹੀ ਜਪ। ਹੇ ਜੀਵ, ਸਭ ਭਗਤ, ਭਗਵਾਨ, ਅਵਤਾਰ ਸਭ ਉਸ ਨੂੰ ਸਿਮਰ ਸਿਮਰ ਕਰ ਉਸ ਵਰਗੇ ਹੋ ਗਏ। ਹੇ ਜੀਵ, ਬਾਣੀ ਗਾ ਰਹੀ ਹੈ, ਇਹ ਨਾ ਸਮਝ ਕਿ ਤੇਰੇ ਗਾਉਣ ਨਾਲ ਹੀ ਗਾ ਰਹੀ ਹੈ। ਹੇ ਜੀਵ, ਬਾਣੀ ਖੁਦ ਗਾ ਰਹੀ ਹੈ, ਉਸ ਪ੍ਰਭੂ ਦੀ ਉਸਤਤ ਕਰ ਰਹੀ ਹੈ। ਔਰ ਤੂੰ ਬਾਣੀ ਗਾ ਕੇ, ਸ਼ਬਦ ਗਾ ਕੇ, ਸ਼ਬਦ ਵਿੱਚ ਸ਼ਬਦ ਹੋਣਾ ਹੈ ਔਰ ਸੁੱਖ ਪ੍ਰਾਪਤ ਕਰਨਾ ਹੈ। ਬਸ ਤੈਨੂੰ ਗਾਉਣਾ ਆ ਜਾਵੇ। ਗਾਵੀਏ ਸੁਣੀਏ ਮਨ ਰਖੀਏ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਇ। ਹੇ ਜੀਵ, ਗਾਉਣਾ ਹੈ ਔਰ ਸੁਣਨਾ ਹੈ, ਪਰ ਗਾਉਣਾ ਕਿਸ ਤਰ੍ਹਾਂ ਹੈ? ਪੂਰੀ ਸਮਗਰਤਾ ਨਾਲ। ਇੱਕ ਵਾਰ ਰਾਮ ਕਹਿਣ ਨਾਲ ਮੁਕਤ ਪਦਾਰਥ ਮਿਲਦਾ ਹੈ। ਪਰ ਹੇ ਜੀਵ, ਅੱਠੇ ਪਹਿਰ ਸਿਮਰਨ ਵਾਸਤੇ ਕਿਉਂ ਕਿਹਾ ਹੈ? ਕਿਉਂਕਿ ਉਹ ਇੱਕ ਸਾਹ ਨਾ ਜਾਣੀਏ ਕਦ ਆ ਜਾਵੇ ਕਿ ਤੇਰਾ ਮਨ ਸੁਣ ਲਵੇ, ਔਰ ਸੁਣਦਿਆਂ ਹੀ ਕੀ ਮਿਲੇਗਾ? ਕਲ ਕਲੇਸ਼ ਤਨ ਮਾਹੇ ਮਿਟਾਉ, ਇਹ ਜੋ ਤਨ ਨੂੰ ਕਲ ਕਲੇਸ਼ ਲੱਗਾ ਹੋਇਆ ਹੈ, ਉਹ ਉਸ ਇੱਕ ਵਾਰ ਰਾਮ ਦਾ ਨਾਮ ਸੁਣਨ ਦੇ ਨਾਲ ਉਹ ਦੂਰ ਹੋ ਜਾਏਗਾ ਔਰ ਸੁੱਖ ਮਿਲੇਗਾ। ਸੁੱਖ ਕਿਹੜਾ ਹੈ? ਪਰਮ ਮੋਕਸ਼ ਦਾ ਹੈ। ਤਾਂ ਹੀ ਤਾਂ ਵਾਰ-ਵਾਰ ਕਹਿ ਰਹੇ ਹਨ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਹੇ ਜੀਵ, ਕਿੰਨੀਆਂ ਤਸਵੀਰਾਂ ਬਦਲੇਗਾ? ਜਿਹੜੇ ਮਨੁੱਖਾਂ ਦੀਆਂ ਤਸਵੀਰਾਂ ਤੂੰ ਲਾ ਰਿਹਾ ਹੈ, ਉਹ ਤਾਂ ਖੁਦ ਨਹੀਂ ਪਹੁੰਚੇ ਹਨ, ਔਰ ਜਿਨ੍ਹਾਂ ਦੀਆਂ ਤਸਵੀਰਾਂ ਲਾਉਣੀਆਂ ਸੀ, ਉਹ ਹੇ ਜੀਵ ਤੂੰ ਉਤਾਰ ਦਿੱਤੀਆਂ। ਔਰ ਤਸਵੀਰ ਲਾਉਣੀ ਕਿਸ ਵਾਸਤੇ ਸੀ? ਸਿਰਫ ਇਸ ਵਾਸਤੇ ਕਿ ਉਹ ਸਰੂਪ, ਤਸਵੀਰ ਦੇਖ ਕੇ ਤੈਨੂੰ ਯਾਦ ਆ ਜਾਵੇ ਕਿ ਮੈਂ ਵੀ ਇਹਨਾਂ ਵਰਗਾ ਹੋਣਾ ਹੈ ਔਰ ਉਸ ਜੋਤ ਵਿੱਚ ਜੋਤ ਹੋ ਕੇ ਸਮਾਉਣਾ ਹੈ। ਤਸਵੀਰ ਹੀ ਲਾਉਣੀ ਹੈ, ਸ਼੍ਰੀ ਰਾਮ ਜੀ ਮਹਾਰਾਜ ਦੀ ਲਾਓ, ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਦੀ ਲਾ ਲਓ। 10 ਗੁਰੂ ਹਨ ਜੋ ਪਹੁੰਚ ਕੇ ਗੁਰੂ ਹੋ ਗਏ, ਉਹਨਾਂ ਦੀ ਲਗਾ ਲਓ। ਤਸਵੀਰ ਲਾਉਣ ਦਾ ਇੱਕ ਹੀ ਮਕਸਦ ਹੈ ਕਿ ਇਹਨਾਂ ਨੂੰ ਵੇਖ ਕੇ ਤੈਨੂੰ ਉਸ ਪਿਤਾ ਪਾਰਬ੍ਰਹਮ ਦੀ ਯਾਦ ਆ ਜਾਵੇ ਕਿ ਇਹਨਾਂ ਨੇ ਜਪਿਆ ਹੈ ਔਰ ਉਸ ਗੁਰੂ ਵਿੱਚ ਗੁਰੂ ਹੋ ਗਏ ਹਨ, ਔਰ ਤੂੰ ਇਸ ਤਸਵੀਰ ਨੂੰ ਨਮਸਕਾਰ ਕਰ ਰਿਹਾ ਹੈ ਕਿ ਹੇ ਸ਼੍ਰੀ ਰਾਮ ਜੀ ਮਹਾਰਾਜ, ਹੇ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ, ਹੇ ਗੁਰੂ ਨਾਨਕ ਸਾਹਿਬ ਮਹਾਰਾਜ, ਜਾਂ ਦਸਾਂ ਗੁਰੂਆਂ ਚੋਂ ਕਿਸੇ ਵੀ ਦੀ ਤਸਵੀਰ ਲਗਾ ਰਿਹਾ ਹੈ, ਤਾਂ ਇਹਨਾਂ ਦਾ ਤੂੰ ਧੰਨਵਾਦ ਕਰ ਕਿ ਇਹਨਾਂ ਦੀ ਤਸਵੀਰ ਵੇਖ ਕੇ ਤੈਨੂੰ ਉਸ ਪਿਤਾ ਪਾਰਬ੍ਰਹਮ ਦੀ ਯਾਦ ਆ ਗਈ, ਉਸ ਸ਼ਬਦ ਵਿੱਚ ਸ਼ਬਦ ਹੋਣ ਦੀ ਯਾਦ ਆ ਗਈ, ਇਸ ਕਰਕੇ ਤਸਵੀਰ ਲਾਉਣੀ ਹੈ। ਹੁਣ ਤੁਸੀਂ ਸਭ ਗੁਰੂ ਕਹਿੰਦੇ ਹੋ। ਗੁਰੂ ਕਿਉਂ ਕਹਿੰਦੇ ਹੋ? ਕਿਉਂਕਿ ਉਹ ਗੁਰੂ ਵਿੱਚ ਗੁਰੂ ਹੋ ਗਏ। ਉਸ ਪਿਤਾ ਪਾਰਬ੍ਰਹਮ ਤੋਂ ਸਿਵਾ ਕੋਈ ਗੁਰੂ ਨਹੀਂ ਹੈ।
ਔਰ ਜੋ ਪਹੁੰਚ ਗਿਆ, ਉਹ ਗੁਰੂ ਹੋ ਗਿਆ। ਔਰ ਹੇ ਜੀਵ, ਤੇਰੇ ਕਹਿਣ ਦੇ ਨਾਲ ਇਹ ਗੁਰੂ ਨਹੀਂ ਹੋਏ। ਤੇਰੇ ਅੰਦਰੋਂ ਉਹ ਪਾਰਬ੍ਰਹਮ ਆਪ ਹੀ ਕਹਾਉਂਦਾ ਹੈ ਕਿ ਹੁਣ ਗੁਰੂ ਕਹੋ, ਇਹ ਪੂਰੇ ਹੋ ਗਏ। ਔਰ ਜੋ ਪੂਰਾ ਹੋ ਗਿਆ, ਉਹ ਗੁਰੂ ਹੋ ਗਿਆ। ਹੇ ਜੀਵ, ਮਨੁੱਖਾਂ ਨੂੰ ਮੰਨਣਾ ਛੱਡ। ਵੇਖ, ਵੇਦ, ਪੁਰਾਣ, ਸ਼ਾਸਤਰ, ਸਿਮਰਤੀਆਂ, ਗ੍ਰੰਥ, ਬਾਣੀ ਸਭ ਤੈਨੂੰ ਇਹੀ ਸਮਝਾ ਰਹੇ ਹਨ ਕਿ ਉਸ ਇੱਕ ਰਾਮ ਦਾ ਨਾਮ, ਉਸ ਪ੍ਰਭੂ ਦਾ ਨਾਮ ਐਸਾ ਹੈ ਜਿਸ ਵਿੱਚ ਸਾਰੇ ਸੁੱਖ ਹਨ, ਉਸ ਨੂੰ ਹੀ ਜਪਣਾ ਕਰ। ਵੇਦ ਪੁਰਾਨ ਸਿਮਰਤ ਸੁਧਾਖਰ, ਕੀਨੇ ਰਾਮ ਨਾਮ ਇੱਕ ਅੱਖਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।